ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਨ ਨੇ ਐਚਐਫ ਸੁਪਰ ਮਿਲਕ ਪਲਾਂਟ ਮੰਡੀ ਗੋਪਿੰਦਗੜ੍ਹ ਤੋਂ ਰਾਤ ਸਮਗਰੀ ਦੇ ਟਰੱਕ ਨੂੰ ਹਰੀ ਚੰਡੀ ਦਿਖਾ ਕੇ ਰਵਾਨਾ ਕੀਤਾ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਨ ਨੇ ਕਿਹਾ ਕਿ ਰਾਤ ਸਮਗਰੀ ਦੇ ਵਿੱਚ ਲੋਕਾਂ ਦੀ ਮੌਜੂਦਾ ਜ਼ਰੂਰਤ ਦੇ ਵਸਤਾਂ ਜਿਹੜੀਆਂ ਨੇ ਅਨੁਸਾਰ ਹੀ ਜਿਹੜੀਆਂ ਸ਼ਾਮਲ ਕੀਤੀਆਂ ਗਈਆਂ ਨੇ ਜਿਸ ਦੇ ਵਿੱਚ ਸੋਲਰ ਲਾਈਟਾਂ ਤਰਪਾਲਾਂ ਵੀ ਸ਼ਾਮਲ ਨੇ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਮਿਲਕ ਪਲਾਂਟ ਦੀ ਇੱਕ ਟੀਮ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਰਵੇਖਣ ਲਈ ਕਰੇਗੀ ਤਾਂ ਕੀ ਲੋੜਵੰਦਾਂ ਦੀਆਂ ਪਵਿੱਖੀ ਜ਼ਰੂਰਤਾਂ ਨੂੰ ਪੂਰਾ ਕੀਤਾ ਜਾ ਸਕੇ ਉਹਨਾਂ ਨੇ ਇਸ ਮੌਕੇ ਹੜਪੀੜਿਤ ਪਰਿਵਾਰਾਂ ਦੀ ਮਦਦ ਦੇ ਲਈ ਅੱਗੇ ਆਉਣ ਤੇ ਮਿਲਕ ਪਲਾਂਟ ਦੇ ਮਾਲਕ ਵਿਨੋਦ ਕੁਮਾਰ ਦਾ ਤਾ ਵਿਸ਼ੇਸ਼ ਧੰਨਵਾਦ ਕੀਤਾ। ਬਹੁਤ ਹੀ ਨਾਮਵਰ ਸ਼ਖਸੀਅਤ ਮੇਰੇ ਨਾਲ ਖੜੇ ਸਾਡੇ ਸਤਿਕਾਰਯੋਗ ਸ਼੍ਰੀ ਵਿਨੋਦ ਦੱਤ ਜੀ ਜੋ ਕਿ ਸੁਪਰ ਮਿਲਕ ਜੋ ਚਨੱਕਰ ਡੈਰੀ ਹੈ ਉਹਦੇ ਓਨਰ ਨੇ ਮਾਲਕ ਨੇ ਔਰ ਬੜਾ ਗਰਾਊਂਡ ਲੈਵਲ ਤੋਂ ਸ਼ੁਰੂ ਕਰਕੇ ਅੱਜ ਉਹ ਇੱਕ ਬੁਲੰਦੀ ਤੇ ਇੱਕ ਸਮਝੋ ਇੱਕ ਚਮਕਦਾ ਹੋਇਆ ਸਿਤਾਰਾ ਬਣੇ ਨੇ ਉਹਨਾਂ ਨੇ ਮਿਲਕ ਦੀ ਇੰਡਸਟਰੀ ਨੂੰ ਦੁੱਧ ਦੀ ਇੰਡਸਟਰੀ ਨੂੰ ਬੜਾ ਵੱਡਾ ਨਾਮ ਦਿੱਸਤਾ ਔਰ ਉਹਨਾਂ ਦੇ ਦਿਲ ਦੀ ਇੱਛਾ ਸੀ ਕਿ ਜੋ ਪੰਜਾਬ ਹੈ ਜੋ ਕਿ ਸਾਡੇ ਖੜਾ ਦੀ ਮਾਰਕੀਟ ਆਇਆ ਹੋਇਆ ਹੈ ਹਰ ਬੰਦਾ ਕੌਂਟਰੀਬਿਊਟ ਕਰ ਰਿਹਾ ਉਹਦੇ ਚ ਪੰਜਾਬ ਦਾ ਜੋ ਔਖਾ ਪੰਜਾਬ ਦਾ ਦਰਦ ਹੈ ਉਹਨੂੰ ਸਮਝਦੇ ਹੋਏ ਪੰਜਾਬ ਦਾ ਬੱਚਾ-ਬੱਚਾ ਪੰਜਾਬ ਦਾ ਇੰਡਸਟਰੀਅਲ ਸਾਰੇ ਕੰਟਰੀਬਿਊਟ ਕਰਦੇ ਸੋ ਸਾਡੇ ਸਤਕਾਰਯੋਗ ਸ਼੍ਰੀ ਵਿਨੋਦਤਾ ਜੀ ਨੇ ਇੱਛਾ ਜਤਾਈ ਕਿ ਅਸੀਂ ਸੁਪਰ ਜੋ ਸਾਡਾ ਇੱਕ ਗਰੁੱਪ ਹੈ ਇਹ ਚਨੱਕਰ ਡੈਰੀ ਐਂਡ ਬਿਕਰੀ ਪ੍ਰੋਡਕਟਸ ਦੇ ਵੱਲੋਂ ਅਸੀਂ ਇੱਕ ਮਤਲਬ ਕਿ ਟਰੱਕ ਹੈ ਜਿਹੜਾ ਉਹ ਜਿਹੜਾ ਜ਼ਰੂਰਤ ਜ਼ਰੂਰਤਮੰਦਾਂ ਨੂੰ ਜਿਹੜੀਆਂ ਚੀਜ਼ਾਂ ਦੀ ਜ਼ਰੂਰਤਮੰਦ ਚੀਜ਼ਾਂ ਦੇ ਜਿਹੜੀ ਹੈਗੀ ਰਿਕੁਆਇਰਮੈਂਟ ਉਹਦੇ ਲਈ ਅਸੀਂ ਭੇਜ ਰਹੇ ਹਾਂ ਔਰ ਅੱਜ ਇਹਨਾਂ ਦੀ ਟੀਮ ਉਹਨੂੰ ਟਰੱਕ ਨਾਲ ਲੈ ਕੇ ਜਾਊਗੀ ਔਰ ਉੱਥੇ ਜਾ ਕੇ ਜਿਹੜੀ ਇਹ ਰਸਦ ਭੇਜ ਰਹੇ ਨੇ ਉਹ ਉੱਥੇ ਸਾਰੀ ਡੇਕੇ ਆਊਗੀ ਔਰ ਇਹਨਾਂ ਨੇ ਇਹ ਵੀ ਅਸ਼ਵਾਸ਼ਣ ਦਿੱਤਾ ਕਿ ਜੇਕਰ ਹੋਰ ਵੀ ਜ਼ਰੂਰਤ ਹੋਊਗੀ ਜਿੱਥੇ ਇੱਥੇ ਅਸੀਂ ਉਸ ਏਰੀਆ ਦੇ ਵਿੱਚ ਆਪਣੀ ਟੀਮ ਨੂੰ ਛੱਡਾਂਗੇ ਸਰਵੇ ਕਰਨ ਦੀ ਔਰ ਜੇ ਜੇ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਪੈਦੀ ਜਾਊਗੀ ਅਸੀਂ ਐਵੇਂ ਨਿਰੰਤਰ ਇਹਨੂੰ ਭੇਜਦੇ ਰਹਾਂਗੇ ਸੋ ਮੈਂ ਇਸ ਗੱਲ ਦੀ ਵਿਸ਼ੇਸ਼ ਤੌਰ ਤੇ ਇਹਨਾਂ ਦਾ ਧੰਨਵਾਦ ਵੀ ਕਰਦਾ ਹਾਂ ਕਿ ਤੁਸੀਂ ਇਸ ਗੱਲ ਲਈ ਜਿਹੜਾ ਉਪਰਾਲਾ ਕੀਤਾ ਅੱਗੇ ਆਏ ਹੋ ਤੁਹਾਡਾ ਇਸ ਲਈ ਵਿਸ਼ੇਸ਼ ਤੌਰ ਤੇ ਧੰਨਵਾਦ ਕਿਉਂਕਿ ਪੰਜਾਬ ਦੇ ਨਾਲ ਅੱਜ ਸਾਨੂੰ ਸਾਰਿਆਂ ਨੂੰ ਪੰਜਾਬੀਆਂ ਨੂੰ ਚਾਹੇ ਅਸੀਂ ਕਿਸੇ ਵੀ ਖਿੱਤੇ ਤੋਂ ਬਲੋਂਗ ਕਰਦੇ ਹੋਈ ਜੇ ਸਾਨੂੰ ਮੋਢੇ ਨਾਲ ਮੋਢਾ ਲਾ ਕੇ ਖੜਨਾ ਪੂ ਕਿਉਂਕਿ ਸਿਚੁਏਸ਼ਨ ਹੈ ਸੋ ਮੈਂ ਇੱਕ ਵਾਰ ਤੋਂ ਵਿਸ਼ੇਸ਼ ਤੌਰ ਤੇ ਇਹਨਾਂ ਨੂੰ ਮੈਨੂੰ